ਗ੍ਰੇਸ ਨਾਂ ਦਾ ਜਿਹੜਾ ਸਪਾ ਹੈਗਾ ਪੁੱਡਾ ਮਾਰਕੀਟ ਵਿਖੇ, ਉੱਥੇ ਜਿਹੜਾ ਸਪਾ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦਿੱਤਾ ਜਾ ਰਿਹਾ, ਜਿਸ ਤੇ ਜਿਹੜਾ ਇਨਫੋਰਮੇਸ਼ਨ ਡਿਵੈਲਪ ਕਰਕੇ ਤੇ ਜਿਹੜਾ ਹੈਗਾ ਇੱਥੇ ਚੈਕਿੰਗ ਕੀਤੀ ਗਈ ਹੈ, ਜੋ ਕਿ ਜਿਹੜੇ ਹੈਗੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੇਹ ਵਪਾਰ ਜਿਹੜਾ ਸਪਾ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ, ਉਹ ਸਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੈ ਸਹੀ ਹੋਈ ਤੇ ਸਾਡੇ ਵੱਲੋਂ ਜਿਹੜਾ ਇੱਥੇ ਚੈਕਿੰਗ ਕੀਤੀ ਗਈ ਤੇ ਮੌਕੇ ਤੇ ਜਿਹੜੀਆਂ ਦੋ ਵਿਕਟਮਸ ਜਿਹੜੀਆਂ ਇੱਥੋਂ ਰਿਕਵਰ ਹੋਈਆਂ ਹੈਗੀਆਂ, ਜਿਨ੍ਹਾਂ ਦੇ ਇਨਫੋਰਮੇਸ਼ਨ ਦੇ ਆਧਾਰ ਤੇ ਅਤੇ ਵਿਕਟਮ ਦੇ ਬਿਆਨਾਂ ਦੇ ਆਧਾਰ ਤੇ FIR register ਕੀਤੀ ਜਾ ਰਹੀ ਹੈ। ਤੇ ਇਸ ਵਿੱਚ ਜਿਹੜਾ ਹੁਣ ਤੱਕ ਜਿਹੜਾ ਇੱਕ ਵਿਅਕਤੀ ਜੋ ਮੈਨੇਜਰ ਆ, ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਜੋ ਵੀ ਅੱਗੇ ਕੋਈ ਹੋਰ ਵੀ ਕਿਸੇ ਦਾ ਜਿਹੜਾ ਹੈਗਾ ਰੋਲ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਟੋਟਲ ਕਿੰਨੇ ਹੁਣ ਹਿਰਾਸਤ ਲਏ?
ਹੁਣ ਤੱਕ ਜਿਹੜੇ ਇੱਕ ਜਿਹੜਾ ਹੈਗਾ ਅਸੀਂ ਇੱਕ ਜੋ ਮੈਨੇਜਰ ਆ ਉਹਨੂੰ ਐਪਰੀਹੈਂਡ ਕੀਤਾ ਹੈਗਾ ਤੇ ਦੋ ਜਿਹੜੀਆਂ ਵਿਕਟਮ ਦਾ ਮੌਕੇ ਤੋਂ ਰਿਕਵਰ ਹੋਈ।
ਇਹ ਲੋਕਲ ਹੀ ਹੈ ਜਾਂ ਕੋਈ ਬਾਹਰ ਦੇ ਹੈ ਜੀ?
ਇਹ ਲੋਕਲ ਹੀ ਹੈਗੇ ਜਿਹੜੇ ਹੈਗੇ ਇੰਡੀਅਨ ਹੀ ਹੈਗੇ ਤੇ ਬਾਕੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਅੱਗੇ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਜਾਂ ਇਨਵੈਸਟੀਗੇਸ਼ਨ ਹੋਰ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਸਖਤ ਤੋਂ ਸਖਤ
ਸਰ, ਕੀ ਨਾਮ ਹੈ ਤੇ ਇੱਕ ਵਿਅਕਤੀ ਅੱਜ ਕਾਬੂ ਕੀਤਾ ਗਿਆ, ਕੀ ਮਾਮਲਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਸਾਨੂੰ ਇੱਕ ਜਿਹੜੀ ਇਹ ਕੰਪਲੇਂਟ ਥਾਣਾ ਮੌਸੂਲ ਹੋਈ ਸੀਗੀ, ਸਾਹਿਲ ਸਚਦੇਵਾ ਵਾਸੀ ਜਿਹੜਾ ਮਹਿਣਾ ਚੌਂਕ ਹੈ, ਕਿ ਉਹਨਾਂ ਦੀ ਇੱਕ ਜਿਹੜੀ ਹੈਗੀ ਲੋਹਾ ਬਣਾਉਣ ਦੀ ਫੈਕਟਰੀ ਹੈ ਖੱਦਰ ਭੰਡਾਰ ਵਾਲੀ ਗਲੀ 'ਚ, ਉਸ ਵਿੱਚੋਂ ਜਿਹੜਾ ਹੈਗਾ ਰਾਤ ਨੂੰ ਤਿੰਨ ਵਿਅਕਤੀਆਂ ਨੇ ਈ ਰਿਕਸ਼ਾ ਤੇ ਆ ਕੇ ਜਿਹੜਾ ਹੈਗਾ ਸੇਫ ਤੇ ਕੁਝ ਪੈਸੇ ਤੇ ਕੁਝ ਚਾਂਦੀ ਦੇ ਸਿੱਕੇ ਚੋਰੀ ਕਰ ਲਏ, ਜਿਸ ਤੇ ਸਾਡੇ ਵੱਲੋਂ FIR register, ਤੁਰੰਤ FIR register ਕਰਕੇ ਇਸ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ, ਜਿਸ ਪਾਸੋਂ ਈ ਰਿਕਸ਼ਾ ਤੇ ਜਿਹੜਾ ਸੇਫ ਹੈ ਉਹ ਰਿਕਵਰ ਕਰ ਲਈ ਗਈ ਹੈ ਤੇ ਬਾਕੀ ਦੋ ਦੋਸ਼ੀਆਂ ਲਈ ਸਾਡੀਆਂ ਜਿਹੜੀਆਂ ਟੀਮਾਂ ਵੱਲੋਂ ਰੇਡ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਇਹ ਟੋਟਲ ਕਿੰਨੇ ਵਿਅਕਤੀ ਸੀ?
ਇਸ ਵਿੱਚ ਜਿਹੜਾ ਹੈਗਾ ਟੋਟਲ ਤਿੰਨ ਵਿਅਕਤੀ ਸੀਗੇ। ਇੱਕ ਵਿਅਕਤੀ ਨੂੰ ਅਸੀਂ ਕਾਬੂ ਕਰ ਲਿਆ, ਜਿਸ ਪਾਸੋਂ ਜਿਹੜਾ ਇਹਨਾਂ ਨੇ ਈ ਰਿਕਸ਼ਾ ਵਰਤਿਆ ਸੀ ਚੋਰੀ ਵੇਲੇ ਤੇ ਜਿਹੜੀ ਸੇਫ ਚੋਰੀ ਕੀਤੀ ਸੀਗੀ, ਉਹ ਦੋਵੇਂ ਚੀਜ਼ਾਂ ਰਿਕਵਰ ਕਰ ਲਈਆਂ ਤੇ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ।
ਇਹ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ?
ਇਸ ਸੰਬੰਧੀ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ। ਇਹ ਧੋਬੀਆਣੇ ਦੇ ਰਹਿਣ ਵਾਲੇ ਤਿੰਨੇ ਵਿਅਕਤੀ ਤੇ ਜੋ ਵੀ ਅੱਗੇ ਕੋਈ ਫੈਕਟਸ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।